ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀਕਾਨੇਰ ਤੇ ਜੈਸਲਮੇਰ ਦਾ ਜਾਣਾ ਗੁਰੂ ਜੀ ਨੇ। ਬਠਿੰਡਾ ਸਰਸਾ ਦੇ ਦੱਖਣ ਪਾਸੇ ਪੱਛਮ ਵਿੱਚ ਮਾਰੂਥਲ ਦਾ ਇਲਾਕਾ, ਰਿਆਸਤ ਬੀਕਾਨੇਰ ਦੇ ਨਾਲ ਨਾਲ ਪ੍ਰਸਿੱਧ ਨਾਂ ਨਾਲ ਪ੍ਰਸਿੱਧ। ਗੁਰੂ ਨਾਨਕ ਦੇਵ ਜੀ ਪ੍ਰਗਟ ਹੋਣ ਤੋਂ ਥੋੜ੍ਹਾ ਚਿਰ ਪਹਿਲਾਂ ਬੀਕਾਨੇਰ ਦੇ ਬੀਕਾਨੇਰ ਸ਼ਹਿਰ ਦੀ ਨੀਂਹ ਰੱਖੀ ਗਈ। ਉੱਥੋਂ ਦੇ ਰਾਜੇ ਨੇ ਮਾਰੂਥਲ ਉੱਤੇ ਬਹੁਤ ਜ਼ਮੀਨ ਉੱਤੇ ਕਬਜ਼ਾ ਕਰ ਲਿਆ। ਮਹਾਰਾਜਾ ਗੰਗਾ ਸਿੰਘ ਜੀ ਦੀ ਹਿੰਮਤ ਨਾਲ ਅੱਜ ਉਸ ਜਗ੍ਹਾ ਉੱਤੇ ਨਹਿਰ ਵੀ ਚਲੀ ਗਈ ਆ। ਪੈਲੀ ਬਹੁਤ ਹਰੀਆਂ ਭਰੀਆਂ ਪੈਲੀਆਂ ਬਹੁਤ ਨੇ ਅੱਜ ਉਸ ਇਲਾਕੇ ਵਿੱਚ। ਖੇਤ ਬਦਲ ਗਏ, ਪਰ ਅੱਜ ਤੋਂ ਚਾਰ ਸੌ ਸਾਲ ਪਹਿਲਾਂ ਇਹ ਇਲਾਕਾ ਬਹੁਤ ਡਰਾਉਣਾ ਸੀਗਾ। ਇਹ ਇਲਾਕਾ ਬਹੁਤ ਡਰਾਉਣਾ ਸੀਗਾ। ਕੋਹਾਂ ਤੱਕ ਰੇਤ ਹੀ ਰੇਤ ਦਿਖਾਈ, ਬਹੁਤ ਦੂਰ ਤੱਕ ਰੇਤ ਹੀ ਰੇਤ ਦਿਖਾਈ ਦਿੰਦੀ ਸੀਗੀ। ਪਾਣੀ ਪੀਣ ਵਾਸਤੇ ਵੀ ਬਹੁਤ ਔਖਾ ਮਿਲਦਾ ਸੀਗਾ। ਝੀਲਾਂ ਜਾਂ ਛੱਪੜਾਂ ਛੱਪੜਾਂ ਅਤੇ ਝੀਲਾਂ ਦੇ ਕਿਨਾਰੇ ਹੀ ਵਸੋਂ ਸੀ। ਉਹਨਾਂ ਦੇ ਚੌਗਿਰਦ ਹੀ ਲੋਕ ਵੱਸਦੇ ਸੀ। ਮਾਰੂਥਲ ਵਿੱਚ ਵੱਸਦੇ ਬੰਦੇ ਦੁਨੀਆ ਨਾਲੋਂ ਟੁੱਟ ਚੁੱਕੇ ਸਨ। ਗੁਰੂ ਜੀ ਨੂੰ ਉੱਧਰ ਤੁਰੇ ਮਰਦਾਨਾ ਦੇਖ ਕੇ ਕੇ ਕਹਿਣ ਲੱਗਾ, ਦਾਤਾ, ਅੱਗੇ ਜੰਗਲਾਂ ਵਿੱਚ ਜਾਂ ਅਨੇਕਾਂ ਮਲਾਈ ਬਲਾਵਾਂ ਮਿਲਦੀਆਂ, ਹੁਣ ਮਾਰੂਥਲ ਵਿੱਚ ਤਿਰਹਾਏ ਹੀ ਮਰ ਜਾਵਾਂਗੇ, ਮੌਤ ਕਿਉਂ ਮਾਰਦੇ ਹੋ? ਜੇ ਕਿਧਰੇ ਵੱਡੇ ਸ਼ਹਿਰ ਵੱਲ ਚੱਲੀਏ ਜਿੱਥੇ ਪਾਣੀ ਸਵਾਦ ਦਾ ਮਿਲੇ। ਸ੍ਰੀ ਗੁਰੂ ਨਾਨਕ ਦੇਵ ਜੀ ਆਖਣ ਲੱਗੇ, ਬਚਨ ਕੀਤਾ, ਮਰਦਾਨਿਆ, ਕਰਤਾਰ ਦੇ ਰੰਗ ਦੇਖ। ਇਸ ਮਾਰੂਥਲ ਵਿੱਚ ਲੱਖਾਂ ਜੀਵ ਵਸਦੇ ਹਨ। ਕਰਤਾਰ ਉਹਨਾਂ ਨੂੰ ਰੋਜੀ ਦਿੰਦਾ। ਉਹ ਕਰਤਾਰ ਸਾਨੂੰ ਵੀ ਰੋਟੀ ਪਾਣੀ ਦੇਵੇਗਾ। ਅਸੀਂ ਬਹੁਤ ਸ਼ਹਿਰ ਬਾਹਲੇ ਬਹੁਤ ਸ਼ਹਿਰ ਅੱਗੇ ਦੇਖਣੇ ਆ। ਹੰਕ ਹਜ਼ਾਰਾਂ ਹੰਕਾਰੀ ਪੁਰਸ਼ਾਂ ਦਾ ਭਲੇ ਭੋਲੇ ਜੀਵਾਂ ਨੂੰ ਧੋਖਾ ਦੇ ਕੇ ਕੁਰਾਹੇ ਪਾ ਰਹੇ ਨੇ। ਉਹਨਾਂ ਦਾ ਹੰਕਾਰੀਆਂ ਨੂੰ ਸੱਚੀ ਭਗਤੀ ਮਾਰਗ ਦੱਸਣਾ ਸਤ ਕਰਤਾਰ ਕਹੋ, ਅੱਖਾਂ ਮੀਟ ਹੁਣੇ ਪਹੁੰਚ ਜਾਈਏ। ਮਰਦਾਨਾ ਗੁਰੂ ਜੀ ਦਾ ਹੁਕਮ ਮੰਨ ਕੇ ਬੀਕਾਨੇਰ ਸ਼ਹਿਰ ਤੋਂ ਨੇੜੇ ਬੀਕਾਨੇਰ ਸ਼ਹਿਰ ਦੇ ਨੇੜੇ ਪਹੁੰਚੇ ਅਤੇ ਬਾਹਰ ਜਾ ਡੇਰਾ ਲਾਇਆ।
ਗੁਰੂ ਜੀ ਨੇ ਅਨੋਖਾ ਬਾਣਾ ਦੇਖ ਕੇ ਲੋਕ ਇਕੱਠੇ ਹੋ ਗਏ। ਬੀਕਾਨੇਰ ਦਾ ਤਾਂ ਸ਼ਹਿਰ ਪਥਰੀਲੇ ਟਿੱਬਿਆਂ ਉੱਤੇ ਸੁੰਦਰ ਹੈ। ਮਾਰਵਾੜੀ ਤੇ ਰਾਜਪੂਤ ਸੇਠਾਂ ਨੇ ਨਾਲ ਚਿੱਟੇ ਪੱਥਰ ਦੀਆਂ ਉੱਚੀਆਂ ਇਮਾਰਤਾਂ ਬਣਾਈਆਂ ਹੋਈਆਂ ਹਨ। ਲਕਸ਼ਮੀ ਨਾਰਾਇਣ ਦਾ ਬਹੁਤ ਵੱਡਾ ਮੰਦਰ। ਇਸ ਜਗ੍ਹਾ 'ਤੇ ਲਕਸ਼ਮੀ ਨਾਰਾਇਣ ਦਾ ਬਹੁਤ ਵੱਡਾ ਮੰਦਰ। ਇਸ ਸਥਾਨ ਉੱਤੇ ਕਦੇ ਖਰੇਵੜੇ ਜੈਨੀ ਰਹਿੰਦੇ। ਉਹਨਾਂ ਦੀ ਮੰਦੀ ਦਸ਼ਾ ਦੇਖ ਕੇ, ਹਿੰਸਾ ਦੇਖ ਕੇ ਗੁਰੂ ਜੀ ਹੈਰਾਨ ਹੋਏ। ਉਹਨਾਂ ਨੂੰ ਜੀ ਉਹਨਾਂ ਦਾ ਜੀਵਨ ਪਸ਼ੂਆਂ ਤੋਂ ਵੀ ਭੈੜਾ ਸੀ। ਪਰ ਮੂਰਖ ਲੋ ਲੋਕਾਂ ਦੀ ਅਗਿਆਨਤਾ ਉਹਨਾਂ ਨੂੰ ਪੂਜਦੇ, ਉਹਨਾਂ ਨੂੰ ਦੇਖਦੇ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਸਿਰ ਖੋਹਿਆ ਪਾਈਏ ਮਲਬਾਣੀ, ਜੂਠਾ ਮੰਗੇ ਮੰਗ ਖਾਏ। ਫੋਲੇ ਫਦੀਹਤ ਮੂੰਹ ਲੈਣਾ ਪੜਾਸ ਪਾਣੀ ਦੇਖ ਸਗਾਹੀ। ਭੇਡਾਂ ਵਾਂਗ ਸਿਰ ਖੋਇਨ ਭਈਅਨ ਹੱਥ ਸੁਆਹੀ। ਮਾਉ ਮਾਉ ਪਿਓ ਕਿਰਤ ਗਵਾਇਨ ਟੱਬਰ ਰਮਨ ਤਾ ਰੋਵਨ ਤਾਹੀ। ਉਹਨਾਂ ਪਿੰਡ ਨਾ ਪੱਤਲ ਕਿਰਿਆ ਨਾ ਦੀਵੇ ਮੋਏ ਕਥਾਉ ਪਾਹੀ। ਅਠ ਸਤ ਤੀਰਥ ਦੇਨੇ ਨਾ ਧੋਈ ਬ੍ਰਾਹਮਣ ਅੰਨ ਨਾ ਖਾਈ। ਸਦਾ ਕੁਚੀਲ ਰਹੇ ਦਿਨ ਰਾਤੀ ਮੱਥੇ ਟਿੱਕਾ ਨਾਹੀ। ਝੁੰਡੀ ਪਾਈ ਬਹਿਨ ਨਿਤ ਮਰਦੇ ਦੜ ਦਵਾਣ ਨਾ ਜਾਹੀ। ਲੱਕੀ ਕਾਸੇ ਹੱਥੀ ਫੁੰਮਣ ਅੱਗੇ ਪਿੱਛੇ ਜਾਹੀ। ਨਾ ਉਹ ਜੋਗੀ ਨਾ ਉਹ ਜੰਗਮ ਨਾ ਉਹ ਕਾਜ਼ੀ ਮੁੱਲਾ। ਨਾ ਉਹ ਜੋਗੀ ਨੇ, ਨਾ ਉਹ ਜੰਗਮ ਨੇ, ਨਾ ਉਹ ਕਾਜ਼ੀ ਮੁੱਲਾ। ਦੈ ਦਿਆ ਫਿਰੇ ਗੁੱਤੇ ਹਿੱਟਾ ਬੱਤੇ ਗੱਲਾ। ਜੀਆ ਮਾਰ ਜਵਾਲੇ ਸੋਈ ਅਵਰ ਨ ਕੋਈ ਰਾਖੇ। ਦਾਨੋ ਦੇ ਇਸ਼ਨਾਨੋ ਵੰਝੇ ਭੁਸ ਪਈ ਸਿਰ ਖੁੱਥੇ ਤਿਸ ਦਾ ਪਰਥਾਏ। ਗੁਰੂ ਜੀ ਆਖਦੇ ਹਨ ਕਿ ਗਿਆਨੀ ਐਸੇ ਹਨ ਕਿ ਸਿਰ ਦੇ ਵਾਲ ਖੋਹਦੇ ਤੇ ਮੈਲੇ ਪਾਣੀ ਪੀਂਦੇ ਹਨ। ਲੋਕਾਂ ਦੇ ਘਰਾਂ ਤੋਂ ਝੂਠਾ ਅੰਨ ਮੰਗ ਮੰਗ ਖਾਂਦੇ। ਐਸੇ ਬੰਦੇ ਕਿ ਟੱਟੀ ਫਿਰ ਕੇ ਫਰੋਲਦੇ ਤੇ ਪੜਾਸਾਂ ਲੈਂਦੇ ਹੋਏ ਦੇਖੇ। ਕਿਤੇ ਕੋਈ ਕੀੜਾ ਨਾ ਤਾਂ ਨਹੀਂ ਮਰ ਗਿਆ। ਭੇਡਾਂ ਵਾਂਗ ਸਿਰ ਖੋਹਦੇ। ਉਹ ਕੈਂਚੀ ਨਾਲ ਸਿਰ ਨਹੀਂ ਮੁੰਨਦੇ, ਸਗੋਂ ਹੱਥਾਂ ਨੂੰ ਸੁਆਹ ਮਲ ਕੇ ਵਾਲ ਪੁੱਟ ਲੈਂਦੇ। ਸਿਰ ਗੰਜਾ ਕਰ ਲੈਂਦੇ, ਮਾਂ ਬਾਪ ਦੀ ਸੇਵਾ ਨਹੀਂ ਸੀ ਕਰਦੇ।
ਜਵਾਨ ਇਸਤਰੀਆਂ ਤੇ ਘਰ ਦੇ ਹੋਰ ਜੀਆਂ ਨੂੰ ਛੱਡ ਕੇ ਬਾਹਰ ਚਲੇ ਜਾਂਦੇ। ਟੱਬਰ ਧਾਹਾਂ ਮਾਰ ਰੋਂਦੇ। ਸਰੇਵੜਿਆਂ ਨੇ ਕਈ ਘਰਾਂ ਦਾ ਤਾਂ ਪਤਾ ਨਹੀਂ ਕੀਤਾ। ਮਾਂ ਬਾਪ ਮਰ ਜਾਣ ਉੱਤੇ ਕੋਈ ਕਿਰਿਆ ਕਰਮ ਨਹੀਂ ਕੀਤਾ ਉਹਨਾਂ ਨੇ। ਉਹਨਾਂ ਨੇ ਆਪਣੇ ਮਾਂ ਪਿਓ ਮਰਨ ਉੱਤੇ ਕੋਈ ਕਿਰਿਆ ਕਰਮ ਨਹੀਂ ਉਹਨਾਂ ਨੇ ਕੀਤਾ। ਪੱਤਲ ਦੀਵਾ ਆਦਿਕ ਨਹੀਂ ਕਰਦੇ। ਇਸ ਕਾ ਇਸ ਕਾਰਨ ਉਹਨਾਂ ਦੇ ਘਰ ਨਰਕਾਂ ਵਿੱਚ ਹੋਣਾ। ਇਹ ਇੰਨੇ ਭੈੜੇ ਹੋਏ, ਇਹਨਾਂ ਦੇ ਹੱਥੋਂ ਬ੍ਰਾਹਮਣ ਅੰਨ ਨਹੀਂ ਖਾਂਦੇ, ਰਾਤ ਦਿਨ ਮੈਲੇ ਰਹਿੰਦੇ। ਹਿੰਦੂ ਸਾਧੂਆਂ ਵਾਂਗ ਟਿੱਕੇ ਵੀ ਨਹੀਂ ਲਾਉਂਦੇ। ਜਦੋਂ ਬੈਠਦੇ ਹਨ ਤਾਂ ਸਾਰੇ ਕੱਪੜੇ ਤਾਣ ਕੇ ਝੁੰਡ ਮਾਰ ਲੈਂਦੇ। ਭੇਡਾਂ ਵਾਂਗ ਸਾਰੇ ਮੂੰਹ ਇਕੱਠੇ ਕਰ ਲੈਂਦੇ, ਜਿਵੇਂ ਮਰਨ ਵਾਲੇ ਘਰ ਮਕਾਨ ਬੈਠੀ ਹੋਈ ਹੋਵੇ। ਉਹਨਾਂ ਨੇ ਲੱਕਾਂ ਨਾਲ ਕਾਸੇ ਬੰਨ੍ਹ ਛੱਡੇ ਤੇ ਹੱਥਾਂ ਵਿੱਚ ਫੁੰਮਣ, ਜੋ ਕੀੜੇ ਮਕੌੜੇ, ਮੱਖੀ ਆਦਿਕ ਜੀਆਂ ਨੂੰ ਝੱਲਣ ਤੇ ਉਹਨਾਂ ਕੋਲ ਜੀਵ ਹੱਤਿਆ ਨਾ ਹੋ ਜਾਵੇ। ਅੱਗੇ ਪਿੱਛੇ ਤੁਰਦੇ ਕਿ ਜੀਵ ਹੱਤਿਆ ਨਾ ਹੋ ਜਾਵੇ। ਤੁਰੇ ਜਾਂਦੇ ਹੋਏ ਨਾ ਜੋਗੀ ਲੱਗਦੇ ਤੇ ਨਾ ਸੰਨਿਆਸੀ। ਜਦੋਂ ਤੁਰਦੇ ਆ, ਨਾ ਉਹ ਜੋਗੀ ਲੱਗਦੇ ਆ ਤੇ ਨਾ ਸੰਨਿਆਸੀ ਲੱਗਦੇ ਆ। ਵਾਹ ਭਲੇ ਮਾਣਸੋ, ਵਾਹਿਗੁਰੂ ਨੂੰ ਭੁੱਲ ਕੇ ਡੰਗਰਾਂ ਵਾਂਗ ਤੁਰੇ ਫਿਰਦੇ। ਜੇ ਰਤਾ ਇਹ ਤਾਂ ਸੋਚੋ, ਜੀਵਨ ਜੀਵਾਂ ਨੂੰ ਮਾਰਨਾ, ਜਿਉਣਾ ਰੱਖਣ ਵਾਲਾ ਕੌਣ? ਉਹ ਕਰਤਾਰ, ਉਹ ਵਾਹਿਗੁਰੂ ਨੇ ਸਭ ਨੂੰ ਰੱਖਣਾ, ਮਾਰਨਾ ਉਹਨੇ ਆ, ਜਿਉਂਦਾ ਰੱਖਣ ਵਾਲਾ ਵੀ ਉਹੀ ਆ। ਪੁਰਸ਼ ਦਾਨ ਇਸ਼ਨਾਨ ਨਹੀਂ ਕਰਦੇ। ਐਸੀ ਬੰਦੇ ਆ ਜੀਵਨ, ਇਹੋ ਜਿਹੇ ਬੰਦਿਆਂ ਦਾ ਜੀਵਨ ਨਿਸ਼ਫਲ ਵਾ। ਇਹ ਜੀਵਨ ਨੂੰ ਛੱਡੋ ਤੇ ਕਰਤਾਰ ਦਾ ਸਿਮਰਨ ਕਰੋ। ਇਹ ਜਿਹੇ ਜੀਵਨ ਨੂੰ ਛੱਡ ਕੇ ਪਰਮਾਤਮਾ ਦਾ ਸਿਮਰਨ ਕਰਿਆ ਕਰੋ। ਸਿੱਧੀਆਂ ਤੇ ਨਿਰਭੈਤਾ ਵਾਲੇ ਬਚਨ ਸੁਣ ਕੇ ਸਰੇਵੜੇ ਬੜੇ ਹੈਰਾਨ ਹੋਏ। ਲੋਕਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਐਸਾ ਕੌਣ ਪੁਰਸ਼। ਉਹ ਕਹਿੰਦੇ ਵੀ ਇਹੋ ਜਿਹਾ ਕਿਹੜਾ ਪੁਰਸ਼ ਵਾ। ਜੈਨੀ ਮੁਖੀਆਂ ਨੂੰ ਐਸਾ ਬਚਨ ਆਖ ਕੇ ਜੈਨੀਆਂ ਦੇ ਹੁਕਮ ਨੂੰ ਰਾਜਾ ਵੀ ਨਹੀਂ ਸੀ ਟਾਲ ਸਕਦਾ। ਜੈਨੀਆਂ ਦਾ ਪੁਜਾਰੀ, ਜੋ ਆਪਣੇ ਆਪ ਨੂੰ ਵੱਡਾ ਮਹੰਤ ਅਖਵਾਉਂਦਾ, ਉਹ ਗੁਰੂ ਜੀ ਨੂੰ ਆਖਣ ਲੱਗਾ, ਭਗਵਾਨ ਦੇ ਭਗਤ ਨੂੰ ਕਈ ਸਾਵਣ ਮਹੀਨੇ ਵਿੱਚ ਨਹੀਂ ਤੁਰਨਾ ਚਾਹੀਦਾ। ਕਹਿੰਦੇ ਵੀ ਭਗਤ ਨੂੰ ਸਾਉਣ ਦੇ ਮਹੀਨੇ ਨਹੀਂ ਤੁਰਨਾ ਚਾਹੀਦਾ।
ਕਿਉਂਕਿ ਧਰਤੀ ਗਿੱਲੀ ਹੋ ਜਾਣ ਉੱਤੇ ਅਨੇਕਾਂ ਕੀੜੇ ਮਕੌੜੇ ਜੀਵ ਉਤਪੰਨ ਹੋ ਜਾਂਦੇ ਹਨ। ਪੁਰਸ਼ ਦੇ ਪੈ ਭਾਰੀ ਪੈਰਾਂ ਨਾਲ ਉਹਨਾਂ ਦੇ ਮਰਨ ਦਾ ਡਰ, ਜਿੰਨੇ ਮਰਨਗੇ ਓਨੀ ਹੀ ਹੱਤਿਆ ਲੱਗੇਗੀ। ਰੇਵੜਿਆਂ ਦੀ ਇਹ ਗੱਲ ਸੁਣ ਕੇ ਗੁਰੂ ਜੀ ਹੱਸੇ ਤੇ ਆਖਣ ਲੱਗੇ, ਨਾਨਕ ਸਾਵਣ ਜੇ ਵਸੇ ਚਹੁ ਮਾਹਾ ਹੋਏ, ਨਾਂਗਾ ਮਿਰਗਾ ਮੱਛੀਆਂ ਰੱਸੀਆਂ ਘਰ ਤਨ ਹੋਏ। ਮਹੱਲਾ ਪਹਿਲਾ। ਨਾਨਕ ਸਾਵਣ ਜੋ ਵਸੇ ਚਹੁ ਵਿਛੋੜਾ ਹੋਏ, ਗਾਏ ਗਾਈ ਪੁੱਤਰ ਨਿਰਤਨਾ ਪੰਥੀ ਚਾਕਰ ਹੋਏ। ਰੇਵੜੇ ਤੇ ਉਹਨਾਂ ਦੇ ਮੁਖੀ ਪੁਜਾਰੀ ਸਾਰੇ ਸ੍ਰੀ ਗੁਰੂ ਨਾਨਕ ਜੀ ਦੇ ਚਰਨੀਂ ਲੱਗੇ। ਸਤਿ ਕਰਤਾਰ ਦਾ ਸਤਿ ਕਰਤਾਰ ਸਤਿਨਾਮ ਕੀਰਤਨ ਦਿਨ ਰਾਤ ਕਰਨ ਲੱਗੇ। ਧੰਨ ਮੇਰਾ ਸਤਿਗੁਰੂ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਸਾਰਿਆਂ ਨੂੰ ਸੋਝੀ ਬਖਸ਼ੀ ਮਾਲਕ ਨੇ, ਸਾਰਿਆਂ ਨੂੰ ਰਸਤੇ ਪਾਇਆ, ਸਭ ਦੇ ਸਿਰ 'ਤੇ ਹੱਥ ਰੱਖ ਕੇ ਸਭ ਨਾਲ ਸਭ ਨੂੰ ਸੱਚੇ ਮਾਰਗ 'ਤੇ ਤੋਰਿਆ। ਜੇ ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।